ਆਹ ਪਾਰਸਲ ਆ, ਮੈਂ ਇਹਨੂੰ ਖੋਲ ਕੇ ਚੈੱਕ ਕੀਤਾ, ਇਹਨੇ ਚੀਜ਼ ਮੰਗਾਈ ਆ 1000 ਰੁਪਏ ਦੀ, ਠੀਕ ਹੈ ਜੀ। ਇਹਦੇ 'ਚ ਹੁਣ ਇਹ ਕੱਪ ਦੇ ਵਿੱਚ ਇਹਦੇ ਇਹਨੇ ਕੋਈ ਚਮਚਾ ਪਾ ਕੇ ਭੇਜ ਦਿੱਤਾ ਵਾ। ਹੁਣ ਬੰਦਾ ਦੱਸੇ ਇਹਦੇ ਵਿਚਾਰੇ ਨੂੰ ਕੀ ਕਵਾਂਗੇ? ਹੁਣ ਸਾਡੀ ਤੇ ਡਿਲੀਵਰੀ ਪੈ ਗਈ, ਇਹਦੀ ਰਿਟਰਨ ਨਹੀਂ ਪੈਣੀ, ਠੀਕ ਹੈ ਨਾ? ਇਹਦੇ ਪੈਸੇ ਮਰ ਗਏ ਹੁਣ ਇਸ ਟਾਈਮ। ਹਾਂ, ਲੋਕੀ ਭਾਜੀ ਸਾਨੂੰ ਕਹਿੰਦੇ ਆ ਕਿ ਤੁਸੀਂ ਦੇ ਕੇ ਗਏ ਹੋ, ਤੁਸੀਂ ਦੱਸੋ ਜੀ ਕਿੱਦਾਂ ਰਿਟਰਨ ਪਾਉਣੀ ਆ। ਸਾਨੂੰ ਤੇ ਪਤਾ ਹੀ ਨਹੀਂ ਹੁੰਦਾ ਇਸ ਚੀਜ਼ ਦਾ ਜੀ। ਅਸੀਂ ਤੇ ਸਿਰਫ ਅਣਜਾਣ ਆ, ਅਸੀਂ ਸਿਰਫ ਡਿਲੀਵਰੀ ਦੇ ਸਕਦੇ ਆ, ਅਗਲੇ ਬੰਦੇ ਕੋਲ ਸਮਾਨ ਲੈਣਾ, ਸਮਾਨ ਦੇ ਦੇਣਾ। ਸਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ, ਕਿੱਥੋਂ ਨਹੀਂ ਆ ਰਿਹਾ। ਠੀਕ ਹੈ।
ਮੈਂ ਮੇਹਰ ਚੰਦ ਰੋਡ ਗੁਰਦਾਸਪੁਰ ਤੋਂ ਰਹਿਣ ਵਾਲਾ, ਅਨਿਲ ਸ਼ਰਮਾ। ਮੈਂ ਵੀ ਮੰਗਾਇਆ ਸੀਗਾ ਤੇਲ, ਬੜੀ ਉਹਦੀ ਐਡਵਰਟਾਈਜ਼ ਸੀਗਾ, ਇੱਕ ਇੱਕ ਨਾਲ ਜੀ ਇੱਕ ਸ਼ੀਸ਼ੀ ਫ੍ਰੀ, ਪਰ ਮੈਂ ਲਗਾ ਕੇ ਵੇਖਿਆ, ਇਸ ਤਰ੍ਹਾਂ ਵਿਹਲਾ ਹੀ ਪਿਆ, ਕੋਈ ਦੋ ਤਿੰਨ ਵਾਰੀ ਲਗਾਇਆ, ਉਹ ਤੇ ਜਿਹੜੇ ਪਹਿਲੇ ਕੋਈ ਇੱਕ ਮਾੜਾ ਮੋਟਾ ਇੱਕ ਵਾਲ ਵੀ ਨਹੀਂ ਕਾਲਾ ਕੀਤਾ ਉਹਨੇ।
ਖਾਸ ਕਰਕੇ ਤੇ ਪਹਿਲੀ ਗੱਲ ਤੇ ਇਹ ਚੀਜ਼ ਕੋਈ ਸਹੀ ਨਹੀਂ ਨਿਕਲਦੀ, ਇਹ ਫਰੋਡ ਚੀਜ਼ ਆ ਤੇ ਨਾ ਹੀ ਮੰਗਾਓ ਤੇ ਚੰਗੀ ਗੱਲ ਆ। ਅਸੀਂ ਤੇ ਸਾਰਿਆਂ ਨੂੰ ਕਹਿੰਦੇ ਆ ਕਿ ਜਿਹੜਾ ਫੇਸਬੁੱਕ ਵਾਲਾ ਵਾ ਜਾਂ ਕੋਈ ਵੀ ਆ, ਇੰਸਟਾਗ੍ਰਾਮ ਤੋਂ ਮੰਗਾਉਂਦੇ ਹੋ ਜਾਂ ਗੂਗਲ ਤੋਂ ਮੰਗਾਉਂਦੇ ਹੋ, ਇਹ ਸਭ ਚੀਜ਼ਾਂ ਫਰੋਡ ਆਉਂਦੀਆਂ ਨੇ। ਇਹ ਦਿੱਲੀ ਤੋਂ ਹੁੰਦਾ, ਸ਼ਿਪਮੈਂਟ ਹੁੰਦਾ, ਪਰ ਸੇਲਰ ਸਹੀ ਚੀਜ਼ ਨਹੀਂ ਭੇਜਦਾ, ਦਿਖਾਉਂਦਾ ਕੁਛ ਹੋਰ ਆ, ਭੇਜਦਾ ਕੁਛ ਹੋਰ ਆ, ਤੇ ਨਾ ਹੀ ਇਹਦੀ ਰਿਟਰਨ ਪਾਲਿਸੀ ਹੁੰਦੀ ਆ, ਨਾ ਹੀ ਕੁਛ ਆ, ਤੇ ਜਿਹੜੇ ਕਸਟਮਰ ਦੇ ਉਹ ਪੈਸੇ ਮਰ ਜਾਂਦੇ ਆ। ਇੱਕ ਜਿਹੜਾ ਤੁਸੀਂ ਮੰਗਾਇਆ ਸੀ, ਹੁਣ ਤੁਹਾਡੀ ਐਗਜ਼ਾਮਪਲ ਦੇ ਦਿੰਨੇ ਆ ਅਸੀਂ, ਤੇ ਤੁਹਾਨੂੰ ਕੀ ਚੀਜ਼ ਮਿਲੀ? ਪਰਫਿਊਮ ਮਿਲਿਆ। ਤੁਸੀਂ ਕੈਮਰਾ ਮੰਗਾਇਆ ਸੀ ਤੇ ਮਿਲਿਆ ਤੁਹਾਨੂੰ ਪਰਫਿਊਮ, 700 ਰੁਪਇਆ ਤੁਹਾਡੀ ਜੇਬ ਚੋਂ ਚਲੇ ਗਿਆ, ਉਹ ਤੁਹਾਨੂੰ ਮਿਲਿਆ ਨਹੀਂ ਵਾਪਸ। ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਗੁਰਦਾਸਪੁਰ ਨੂੰ ਕਿ ਆਪਣੇ ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰਾਮ ਤੋਂ ਜਿਹੜੇ ਤੁਸੀਂ ਪਾਰਸਲ ਮੰਗਾਉਂਦੇ ਹੋ, ਉਹ ਨਹੀਂ ਮੰਗਾਉਣੇ ਚਾਹੀਦੇ, ਕਿਉਂਕਿ ਉਹ ਸਭ ਚੀਜ਼ ਜਿਹੜੀ ਆ ਫੇਸਬੁੱਕ ਤੇ ਦਿਖਾਉਂਦੇ ਆ, ਸਭ ਫਰੋਡ ਹੁੰਦੀ ਆ। ਹੈ ਤੇ ਕਿ ਜੋ ਆਦੀਵਾਸੀ ਆਇਲ ਆ, ਜੋ ਹੈ ਵਗੈਰਾ ਵਗੈਰਾ, ਸਭ ਫਰੋਡ ਹੁੰਦਾ, ਕੋਈ ਓਰੀਜਨਲ ਚੀਜ਼ ਨਹੀਂ ਹੁੰਦੀ। ਤੇ ਜੋ ਵੀ ਤੁਸੀਂ ਓਰੀਜਨਲ ਚੀਜ਼ ਮੰਗਾਉਣਾ ਚਾਹੁੰਦੇ ਹੋ, ਉਹ ਮੇਰੇ ਕੋਲ ਤੇ ਭਾਜੀ ਅੱਜ ਤੱਕ ਤੇ ਘੱਟ ਤੋਂ ਘੱਟ ਨਹੀਂ ਤੇ ਜਿੰਨੇ ਕਸਟਮਰ ਆਏ ਆ, ਅਸੀਂ ਤੇ ਸਾਰਿਆਂ ਨੂੰ ਕਹੀਦਾ ਕਿ ਜਿਹੜਾ ਵਾਈਟ ਪਾਰਸਲ ਆ, ਉਹ ਨਹੀਂ ਲੈਣਾ।
ਕਿੰਨੇ ਕੁ ਕਰ ਲਿਆ ਸਮਾਨ?
ਮੇਰੇ ਹੋਣ ਦੇ ਤੇ 99% ਜਿਹੜੇ ਆ ਕਿ ਫੇਕ ਹੀ ਨਿਕਲੇ ਆ, ਫਰੋਡ ਹੀ ਨਿਕਲੇ ਹੋਏ ਆ। ਤੇ ਜਿਹੜਾ 1% ਹੋਏਗਾ ਜਿਹੜਾ ਕਿ ਅਸੀਂ ਇਨ ਕੀਤਾ ਹੋਇਆ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਪਿੰਡ ਘਰਾਲੇ ਤੋਂ ਰਹਿਣ ਵਾਲਾ ਤੇ ਈ ਕਾਰਡ ਕੰਪਨੀ ਦੇ ਵਿੱਚ ਕੰਮ ਕਰਦਾ ਇਸ ਟਾਈਮ। चलो आ जाओ भैया, तुम अपने फोन के लास्ट चार डिजिट बोलिए। फोन नंबर के लास्ट चार डिजिट बोलिए।
नंबर कितने हो?
लास्ट वाला। इसका करेंगे ना, फिर वो खोल के मैं चेक करके दूंगा। ਭਾਈ, ਇੱਕ ਹੁਣ ਆਹ ਦੇਣੀ ਹੈ ਐਡਵਰਟਾਈਜ਼ਮੈਂਟ ਜਿਹੜੀ ਸਹੀ ਪਾਰਸਲ ਦੀ ਆ, ਜਿਹੜਾ ਸਹੀ ਪਾਰਸਲ ਉਹਦਾ ਦੇਣਾ ਤੁਸੀਂ।